ਚੱਲ ਇੱਧਰ ਆ ਜਾ। ਚੱਲ ਬੈਠ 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 ਬੈਠ। ਭਾਗੋ ਭਾਗੋ, ਲੇਟ ਹੋ ਗਏ, ਲੇਟ ਹੋ ਗਏ, ਲੇਟ ਹੋ ਗਏ। ਹਾਂਜੀ, Sat Sri ਅਕਾਲ ਜੀ। ਲਓ ਜੀ, ਅੱਜ ਆਪਾਂ ਚੱਲੇ ਹਾਂ ਸਹਿਜ ਦੇ ਸਕੂਲ ਨੂੰ, ਸਹਿਜ ਨੂੰ ਲੈਣ ਵਾਸਤੇ। ਤੇ ਮੈਂ ਕਹਿੰਦਾ ਮੈਂ ਤਾਂ ਸਾਲ 'ਚ ਵਿਚਾਰਾ ਜਿੱਦਾਂ ਸਕੂਲ ਆ ਕਲਾਸ ਸ਼ੁਰੂ ਹੋਈ ਉਹਦੀ ਤੀਜੀ ਕਲਾਸ, ਮੈਂ ਤਾਂ ਗਿਆ ਹੀ ਨਹੀਂ ਕਦੇ ਲੈਣ, ਕਿਉਂਕਿ ਕੰਮ ਪਰ ਇੰਨੇ ਲੇਟ ਹੋ ਜੀਦਾ ਜੀ, ਸਵੇਰੇ ਲੰਘ ਜੀਦਾ ਉੱਠਣ ਦੇ ਪਹਿਲਾਂ ਸਹਿਜ ਨਾਲ ਦੇ, ਤੇ ਸ਼ਾਮ ਨੂੰ ਆ ਕੇ ਵੜੀਦਾ ਘਰੇ। ਤੇ ਸਵੇਰੇ ਛੱਡਣ ਗਿਆ ਸੀ ਉਦੋਂ ਮੀਂਹ ਬਹੁਤ ਪੈਂਦਾ ਸੀ, ਤਾਂ ਕਰਕੇ ਵੀਡੀਓ ਬਣੀ ਨਹੀਂ ਹੈ। ਤੇ ਹੁਣ ਆਪਾਂ ਲੈਣ ਚੱਲੇ ਹਾਂ, ਹੁਣ ਵੀ ਬੱਦਲ ਹੋਏ ਵੇ, ਜਾਣੀ ਕਿ ਮੀਂਹ ਤਾਂ ਨਹੀਂ ਪੈ ਰਿਹਾ। ਤੇ ਮੈਂ ਚੱਕਰ ਹੋਰ ਪੈ ਗਿਆ ਕੱਲ੍ਹ, ਮੈਂ ਲ- ਆਪਾਂ ਲਾਈ ਮੈਂ ਲਾਈਵ ਵੀ ਹੋਇਆ ਸੀ, ਲਾਈਵ 'ਚ ਦੇ ਤੁਸੀਂ ਦੇਖਿਆ ਹੋਣਾ ਮੀਂਹ ਪੈਂਦਾ ਸੀ ਕੱਲ੍ਹ। ਕੱਲ੍ਹ ਅਸਲ 'ਚ ਸਰੀਰ ਹੋ ਗਿਆ ਇੱਦਾਂ ਦਾ ਵੀ ਜਿਵੇਂ ਬੁਖਾਰ ਚੜੂ, ਤੇ ਦਿਮਾਗ ਕਾਹਨੇ ਮਨ ਪਹਿਲਾਂ ਹੀ ਬਹਾਨਾ ਭਾਲਦਾ ਤਾ ਛੁੱਟੀ ਦਾ, ਬਾ ਬਹਾਨਾ ਮਿਲ ਗਿਆ, ਮੈਂ ਚੱਕ ਲਿਆ ਜੀ। ਤੇ ਮੈਂ ਮਾਲਕ ਨੂੰ ਫੋਨ ਲਾਤਾ ਜੀ, ਮੈਂ ਮੈਨੂੰ ਤਾਂ ਬੁਖਾਰ ਜਿਹਾ ਚੜ੍ਹ ਗਿਆ, ਮੈਂ ਕੱਲ੍ਹ ਨੂੰ ਕੰਮ ਤੇ ਨਹੀਂ ਆਉਣਾ ਹੈ। ਮਾਲਕ ਮੈਨੂੰ ਕਹਿੰਦਾ ਵੀ ਸ਼ਾਮ ਤੱਕ ਸੋਚ ਲੈ, ਖਬਰੇ ਠੀਕ ਹੋ ਜਾਏ, ਵੀ ਦਵਾਈ ਦਵੂਈ ਲੈ ਲਾ। ਮੈਂ ਨਹੀਂ, ਮੈਨੂੰ ਪਤਾ ਮੈਂ ਨਹੀਂ ਠੀਕ ਹੋਣਾ, ਵੀ ਮੈਨੂੰ ਬੁਖਾਰ ਚੜ੍ਹ ਜਾਣਾ, ਮੈਂ ਹੋਰ ਉਲਝ ਜਾਣਾ। ਚੱਕਰ ਹੋਰ ਤਾਂ ਇੱਕ ਮੀਂਹ ਦੱਸਿਆ ਉਹਦਾ, ਅੱਜ ਦਾ ਮੀਂਹ ਕਰਕੇ ਹੋਰ ਮਨ ਡਰ ਗਿਆ। ਤੇ ਚਲੋ ਮੈਂ ਅੱਜ ਸਹਿਜ ਨੂੰ ਫਿਰ ਮੈਂ ਸਵੇਰੇ ਛੱਡ ਕੇ ਹੀ ਮੈਂ ਹੀ ਆਇਆ, ਤੇ ਹੁਣ ਲੈਣ ਲੈਣ ਚੱਲੇ ਆ। ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਸਕੂਲ ਸਹਿਜ ਦਾ। ਤੇ ਸਵੇਰੇ ਅੱਠ ਵਜੇ ਲੱਗਦਾ ਤੇ ਚਾਰ ਵਜੇ ਹੁੰਦੀ ਹੈ ਛੁੱਟੀ ਨਿਆਣਿਆਂ ਨੂੰ। ਤੇ ਸਕੂਲ 'ਚ ਰੋਟੀ ਪਾਣੀ ਉਰੇ ਸਕੂਲ 'ਚ ਦਿੰਦੇ ਆ ਜਵਾਕ ਨੂੰ, ਜਾਣੀ ਕਿ ਰੋਟੀ ਦੇ ਦਿਹਾੜੀ ਦੇ ਤਿੰਨ ਕੁ ਯੂਰੋ ਦਿਹਾੜੀ ਦੇ ਪ- ਬਣਦੇ ਜੀ ਜਵਾਕ ਦੇ, ਤਿੰਨ ਸਾਢੇ ਕੁ ਤਿੰਨ ਯੂਰੋ। ਉਹ ਜ਼ਰੂਰੀ ਨਹੀਂ, ਤੁਸੀਂ ਕਰਾ ਵੀ ਸਕਦੇ ਆ ਜਵਾਕ ਦੀ, ਨਹੀਂ ਜੇ ਜਿਹੜਿਆਂ ਨੇ ਨਹੀਂ ਸਕੂਲ 'ਚ ਕਰਾਈ ਹੋਈ ਫਿਰ ਆਪਣੇ ਬੱਚੇ ਨੂੰ ਜਾਣੀ ਕਿ ਕਈ ਸਾਢੇ ਕੁ ਬਾਰਾਂ ਵੀ ਲਿਆਉਂਦੇ ਆ। ਅਸੀਂ ਪਿਛਲੇ ਸਾਲ ਸਹਿਜ ਨੂੰ ਸਾਢੇ ਬਾਰਾਂ ਲਿਆਉਂਦੇ ਹੁੰਦੇ ਸੀ, ਤੇ ਮੁੜ ਕੇ ਫਿਰ ਮੈਡਮ ਕਹਿੰਦੀ ਵੀ ਨਹੀਂ ਵੀ ਬੋਲੀ ਫਿਰ ਜਵਾਕ ਜ਼ਿਆਦਾ ਪੜ੍ਹਦਾ ਜੇ ਸਕੂਲ 'ਚ ਰਹਿੰਦਾ, ਵੀ ਤੁਸੀਂ ਲੰਬਾ ਰਖਾਓ ਸਕੂਲ 'ਚ ਇਹਨੂੰ ਕਰਾਓ। ਫਿਰ ਅਸੀਂ ਇਹਨੂੰ ਚਾਰ ਵਜੇ ਤੱਕ ਸਕੂਲ 'ਚ ਟਾਈਮ ਪਵਾ ਤਾ ਸਹਿਜ ਦਾ। ਆ ਗਈ ਨੂੰ ਜਾਮ ਲਾਤਾ ਯਾਰ ਇੱਕ ਇਹਨੇ, ਸਹਿਜ ਦਾ ਟਾਈਮ ਹੋ ਰਿਹਾ ਉੱਧਰ।
ਦਸ ਮਿੰਟ ਰਹਿ ਗਏ ਜੀ।
ਹੋਰ ਔਰ ਇਹ ਘਰ ਜਾ ਬਣਦਾ ਉਹਦੇ ਕਰਕੇ ਆਇਆ ਹੋਣਾ ਉਰੇ। ਅੱਜ ਲ- ਉਰੇ ਲੱਡੂ ਵੰਡਣਗੇ ਲੈਂਟਰ ਦਾ, ਲੈਂਟਰ ਪਊਗਾ, ਲੈਂਟਰ ਤਾਂ ਪਾਉਂਦੇ ਵੀ ਨਹੀਂ ਆ ਇਹ। ਉਹ ਦੇਖ ਹੁਣ ਤਾਂ ਟੀਨਾਂ ਆਹ ਲੱਗ- ਇੱਟਾਂ ਦੀ ਜਗ੍ਹਾ ਟੀਨਾਂ ਆਉਣ ਲੱਗ ਗਈਆਂ ਉਰੇ ਵੀ ਦੁਨੀਆਂ, ਪਰ ਹੁੰਦੀਆਂ ਇਹ ਮੋਟੀਆਂ ਥੋੜ੍ਹੀਆਂ, ਇਹ ਨਾ ਭਖਦੀਆਂ ਨਾ ਠੰਡੀਆਂ ਹੁੰਦੀਆਂ, ਟੀਨਾਂ ਵਧੀਆ ਇਹ।
ਤੇ ਆਪਾਂ ਕਰਦੇ ਤੇ ਜੀ ਸਹਿਜ ਦੀ ਗੱਲ ਉੱਥੇ ਸਕੂਲ ਦੀ, ਵੀ ਭਾਈ ਰੋਟੀ ਉਰੇ ਵਿੱਚੇ ਦਿੰਦੇ ਆ ਜਵਾਕ ਨੂੰ ਬਾਰਾਂ ਕੁ ਵਜੇ ਹਰ ਰੋਜ਼ ਲੈ ਦੀ, ਮਤਲਬ ਕਿ ਰੋਟੀ ਜਿਹੜੀ ਰੋਟੀ ਮਤਲਬ ਕਿ ਦਿੰਦੇ ਆ ਉਹਦਾ ਇਹ ਸਪੈਸ਼ਲ ਹਫਤੇ ਦਾ ਸਾਰੇ ਦਾ ਮੀਨੂ ਭੇਜ ਦਿੰਦੇ ਆ ਬੰਦੇ ਦੇ ਫੋਨ 'ਤੇ ਘਰਦਿਆਂ ਨੂੰ ਵੀ ਭਾਈ ਆਹ ਹਫਤੇ ਆਹ ਕੁਛ ਚੱਲੂ। ਤੇ ਚੱਕਰ ਪੈਂਦਾ ਵੀ ਜਿਹੜੇ ਨਿਆਣੇ ਜੀ ਆਪਣੇ ਵੈਸ਼ਨੂੰ ਆ ਉਹਨਾਂ ਵਾਸਤੇ, ਕਿਉਂਕਿ ਵੈਸ਼ਨੂੰ ਖਾਣਾ ਬੜਾ ਘੱਟ ਆ ਮੀਟ ਮੂਟ, ਪਰ ਲੋਕਾਂ ਨੇ ਜਿਹੜੇ ਨੇ ਕਰਾਈ ਹੋਈ ਉਹਨਾਂ ਨੇ ਕਿਹਾ ਵਾ ਵੀ ਅਸੀਂ ਭਾਈ ਨਾ ਮੀਟ ਖਾਂਦੇ ਨਾ ਮੱਛੀ, ਪਰ ਫਿਰ ਵੀ ਜਵਾਕ ਦਾ ਕਿਆ ਪਤਾ ਜਿਹੜੇ ਹੁਣ ਜ਼ਿਆਦਾ ਛੋਟੇ ਆ ਅਗਲਾ ਖਾ ਖੂ ਲੈ ਲੈਂਦਾ, ਖਾ ਲੈਂਦਾ ਇੱਕ ਦੂਜੇ ਦੀ ਪਲੇਟ ਪਲੂਟ 'ਤੇ ਖਾ ਹੀ ਲੈਂਦੇ ਹੋਣਗੇ। ਜਾਣੀ ਮੈਂ ਤਾਂ ਦੇਖੀ ਨਹੀਂ ਕਿਵੇਂ ਦਿੰਦੇ ਆ। ਹਾਂ, ਇੰਨਾ ਜ਼ਰੂਰ ਪਤਾ ਵੀ ਜਿਵੇਂ ਆਪਣੇ ਆਪ- ਆਪਾਂ ਨੂੰ ਪਲੇਨ 'ਚ ਆਉਂਦਾ ਸਮਾਨ ਤਿਆਰ ਹੋ ਕੇ ਟਰੇ 'ਚ ਉਵੇਂ ਉਹ ਸਾਰਾ ਕੁਛ, ਅਤੇ ਉਵੇਂ ਉਹ ਦਿੰਦੇ ਉਰੇ ਵੀ ਸਕੂਲ 'ਚ ਜੀ। ਬਸ ਨਿਆਣੇ ਜਵਾਕਾਂ ਦੀਆਂ ਪਿੱਛੇ ਦੇ ਟਰੇਆਂ ਜਹਾਜ਼ ਵਾਂਗ ਆਉਣੀ ਹੈ, ਵਿੱਚ ਉਵੇਂ ਉਹ ਸਭ ਕੁਛ ਸਲਾਦਾ ਫਰੂਟ ਸਭ ਕੁਛ ਹੁੰਦਾ ਜਿਵੇਂ ਆਪਾਂ ਨੂੰ ਜਹਾਜ਼ ਪਲੇਨ 'ਚ ਮਿਲਦਾ। ਅਤੇ ਆਹ ਗਈ ਸਹਿਜ ਦਾ ਸਕੂਲ ਇੱਧਰ ਸਾਈਡ 'ਤੇ। ਅਤੇ ਆਪਾਂ ਲਾਉਣੀ ਆ ਗੱਡੀ ਲਾਉਣੀ ਆ ਜੀ ਮਾਰਕੀਟ ਦੇ ਹੇਠਾਂ, ਉੱਥੇ ਪਾਰਕਿੰਗ ਬਣੀ ਹੋਈ ਆ।
ਲੰਘ ਵੀ ਸਕਦੇ।
ਅਤੇ ਸਹਿਜ ਦੀ ਕਲਾਸ ਆਈ ਆ ਇੱਥੇ ਸਾਹਮਣੇ, ਜਿੱਥੇ ਆਹ ਕਲਰ ਜਿਹਾ ਹੋਇਆ ਇਹਦੇ ਬੈਕ ਸਾਈਡ 'ਤੇ। ਅਤੇ ਗੱਡੀ ਲਾ ਦੇਣੀ ਜੀ ਆਪਾਂ ਜਿਹੜੀ ਸਾਹਮਣੇ ਮਾਰਕੀਟ ਦਿਖਦੀ ਹੈ ਇਹਦੀ ਹੇਠਾਂ ਬੇਸਮੈਂਟ 'ਚ। ਹਾਂਜੀ ਬੋਲੋ।
ਦੇਖਿਓ, ਇੱਕ ਤਾਂ ਹੈ ਤੁਹਾਨੂੰ ਵੀ ਲੰਘ ਸਕਦੇ ਆ।
ਹਾਂ ਪੁੱਤ, ਫਿਰ ਹੇਠਾਂ ਨੂੰ ਹੀ ਲਾਤੀ ਆਪਾਂ ਗੱਡੀ ਆਏ ਕੋਈ ਪਰ ਹੁਣ
ਉੱਥੇ ਚੱਲ ਤੁਰ ਵੀ ਸਕਦੇ ਆ, ਜਿ ਉਹ ਪੌੜੀਆਂ ਜਿਹੀਆਂ ਲਾਈਆਂ ਵੀ ਉੱਥੇ ਤੁਰ ਤੁਰਨੇ ਵਾਸਤੇ।
ਕੋਲੇ ਲਾ ਲਈ ਉੱਧਰ ਹੈ।
ਉਹ ਸਾਹਮਣੇ ਲਾ ਲਓ ਜੀ।
ਨਾ, ਉਹ ਦੂਈ ਗੱਡੀ ਕਰ ਲਾ ਦੋ ਜੀ।
ਹਜੇ ਤਾਂ ਆਉਣਾ ਹੈ ਲੋਕਾਂ ਨੇ।
ਹਾਂ, ਫਿਰ ਆਪਾਂ ਮੂਹਰੇ ਜਿਹੇ ਨਾਲ ਲਾ ਲਈਏ ਗੱਡੀ, ਕੱਢਣੀ ਔਖੀ ਹੋ ਜਾਂਦੀ ਹੈ।
ਇੱਥੇ ਹੀ ਠੀਕ ਆ ਜੀ, ਉਰੇ ਤੇ ਕੱਢ ਹੋ ਜਾਣੀ।
ਜੇ ਕਿਸੇ ਹੋਰ ਨੇ ਲਾ ਲਈ ਫਿਰ ਉਰੇ ਫਿਰ ਕੱਢ ਵੀ।
ਠੀਕ ਹੈ, ਦੇਖ ਲਾ ਕੁੱਤਾ ਵੀ ਨਾਲ ਬੈਠ ਕੇ ਲੈਣ ਆਇਆ ਜਵਾਕ ਨੂੰ।
ਠੰਡ ਲੱਗਦੀ ਹੈ ਜੀ ਇਹਨੂੰ।
ਠੰਡ ਨਹੀਂ ਲੱਗਦੀ, ਡਰਦਾ ਉਹ। ਆ ਚੱਲੀਏ। ਲਓ ਜੀ, ਆ ਗਿਆ ਸਹਿਜ ਵੀਰ। ਹਾਂਜੀ, ਤੂੰ ਖਾਣਾ ਹੈ ਹੁਣ ਓਏ?
ਆ ਗਿਆ ਤੂੰ ਹੈ ਬਬਲ ਬਾਰ।
ਤੂੰ ਖਾਂਦਾ ਯਾਰ ਹੈ।
ਹਾਂਜੀ।
ਚੱਲ ਚੱਲੀਏ ਫਿਰ। ਆ ਸਹਿਜ ਦੇ ਫਰੈਂਡ ਆ ਭਾਈ, ਆ ਦੋਹੇ ਜੋ ਮੁੰਡੇ। ਚਲੋ ਲੈ ਵੀ ਹਰਲੀਨ ਨੂੰ ਫ੍ਰੀ ਚ ਮਿਲ ਗਈ ਉਹ ਡਬਲ ਹੈ।
ਮੈਨੂੰ ਲੱਗਦਾ ਗੱਦੀ ਆ ਉਹ ਕੁੱਤਾ, ਦੇਖ ਲੋ ਕੀ ਆ ਜਾਏ, ਮੈਨੂੰ ਲੱਗਦਾ ਗੱਦੀ ਆ।
ਨਾ ਨਾ, ਕੁੱਤਾ ਉਹ ਤਾਂ ਵਿੱਚ ਬੈਠਾ ਉਹਦੇ, ਅਸੀਂ ਪਹਿਲਾਂ ਹੀ ਬਣਾ ਕੇ
ਲੱਗਦਾ ਤਾਂ ਗੱਦੀ ਦੀ ਕੁੱਤੇ ਆ।
ਦੇਖ ਕੇ ਉਰੇ ਹੁਣ ਪਾਰਕਿੰਗ 'ਚ ਗੱਡੀਆਂ।
ਕਿਵੇਂ ਰਿਹਾ ਫਿਰ ਸਹਿਜੂ ਸਕੂਲ ਚ?
ਠੀਕ ਰਿਹਾ।
ਹੂੰ, ਖੜ ਜਾ ਤੂੰ।
ਪਾਪਾ ਪਾਪਾ ਅਸੀਂ ਕੱਲ ਨੂੰ ਘੁੰਮਣ ਹੀ ਜਾਣਾ।
ਹਾਂ, ਕਿੱਥੇ ਜਾਣਾ ਘੁੰਮਣ?
ਇਹ ਆ ਆ ਜਿਹੜੀ ਸਵਾਂ ਆਪਾਂ ਨੇ ਲੱਤਾ ਬਾਏ
ਬੈਗ ਨੀਚੇ ਰੱਖ ਲਓ।
ਹਾਂ,
ਜਿੱਕਣਾ ਪਹਿਨਣਾ ਹੋਵੇ, ਜਿਹੜਾ ਲੱਤਾ ਬਾਏ ਆਪਾਂ ਨੂੰ ਵਰਤਣਾ ਨਹੀਂ, ਉਹ ਲੈ ਕੇ ਜਾਣਾ। ਜਿੱਕਣ ਹੋਰ ਚੀਜ਼ ਹੋਵੇ, ਰਬੜ ਹੋਵੇ ਤੇ ਪੈਨਸਲ।
ਉੱਥੇ ਦੇ ਕੇ ਆਉਣੀ ਆ?
ਹਾਂਜੀ, ਜਿਹੜੀ ਆਪਾਂ ਵਰਤਦੇ ਨਹੀਂ ਉਹ ਤਾਂ।
ਅੱਛਾ, ਉਹਨਾਂ ਨੂੰ ਦੇ ਕੇ ਆਉਣੀ ਹੈ ਉੱਥੇ।
ਹਾਂਜੀ,
ਠੀਕ ਆ,
ਮੈਂ ਨਵੀਂ ਉਹ ਕਿਵੇਂ ਵਰਤਦਾ ਨਹੀਂ ਹੁਣ ਜੀ ਨਹੀਂ।
ਚੱਲ ਕੋਈ ਆਉਣੀ ਗੱਲ ਤੇਰੇ ਕੋਲ ਘਰੇ। ਲਓ ਜੀ, ਉਰੇ ਸਵੇਰ ਟਾਈਮ ਤਾਂ ਹੁੰਦੀ ਆ ਬਹੁਤ ਭੀੜ, ਤੇ ਇਸ ਟਾਈਮ ਥੋੜ੍ਹੀ ਜਿਹੀ ਘੱਟ ਆ। ਸਵੇਰੇ ਤਾਂ ਪੂਰਾ ਆਣੇ ਉਰੇ ਗੱਡੀ ਕੱਢਣ ਨੂੰ ਵੀ ਬਹੁਤ ਟਾਈਮ ਲੱਗ ਜਾਂਦਾ, ਪੰਦਰਾਂ ਮਿੰਟ ਦਾ ਬੰਦੇ ਦੇ ਉਰੇ ਹੇਠਾਂ ਦੇ ਪਾਰਕਿੰਗ 'ਚ ਨਿਕਲਣ ਨੂੰ ਵੀ ਲੱਗ ਜਾਂਦੇ ਆ।
ਉਹ ਤਾਂ ਐਂ ਜੀ, ਜਿਹੜੇ ਇੱਕ ਵਜੇ ਚਲੇ ਜਾਂਦੇ ਉਹਨਾਂ ਕਰਕੇ ਰਸ਼ ਘੱਟ ਆ।
ਕਿਸੇ ਨੂੰ ਨਹੀਂ ਪਤਾ ਲੱਗਾ ਮੈਂ ਕਿੱਥੇ ਵਾ ਕਲਿੱਪ ਲਾਇਆ ਵਾ।
ਹਾਂ, ਫਿਰ
ਕਿੱਦਾਂ ਲੱਗ
ਵੀਰਵਾਰ ਨੂੰ ਜ਼ਿਆਦਾ ਹੁੰਦਾ ਜੀ।
ਜਦੋਂ ਹੋਰ ਗੱਲ ਹੋ ਜਾਂਦੀ ਹੈ ਨਾ, ਕਿਉਂਕਿ ਦੁਪਹਿਰ ਨੂੰ ਅੱਧੇ ਸਾਢੇ ਬਾਰਾਂ ਤੇ ਸਾਢੇ ਕੁ ਬਾਰਾਂ ਵਜੇ, ਇੱਕ ਕੁ ਵਜੇ ਛੁੱਟੀ ਕਰ ਦਿੰਦੇ ਕੁਛ ਕੁ ਜਵਾਕ ਨਹੀਂ ਉਰੇ ਚਾਰ ਵਜੇ ਤੱਕ ਰਹਿੰਦੇ।
ਉਹ ਲੱਗੀ ਦਾਦਾ ਕ੍ਰਿਸਮਸ ਦਾ ਕਲਿੱਪ।
ਫਿਰ ਅੱਧੇ ਕੁਛ ਕੁ ਅੱਧਿਆਂ ਕੁ ਨੂੰ ਪਹਿਲਾਂ ਲੈ ਜਾਂਦੇ ਆ, ਜਿਵੇਂ ਜਿਵੇਂ ਘਰ ਦੇ, ਜਿਵੇਂ ਸਹਿਜ ਪਿਛਲੇ ਸਾਲ ਇੱਕ ਵਜੇ ਤੱਕ ਦਾ ਟਾਈਮ ਇਹਦਾ। ਲਓ ਜੀ, ਉਹ ਇੱਧਰੋਂ ਸਾਹਮਣੇ ਹੈਗਾ ਮਹੀਦਨਾ ਦਾ ਘਰ, ਤੇ ਆ ਸਾਹਮਣੇ ਆ ਗਲੀ 'ਚ ਸੜਕ ਤੇ।
ਅੱਜ ਇੱਧਰ ਲੋਕ ਤੁਰ ਕੇ ਆ ਜੀ ਜ਼ਿਆਦਾ।
ਹਾਂ,
ਆਪਾਂ ਗੱਡੀ ਵਿੱਚ ਆਇਆ, ਆਪਾਂ ਗੱਡੀ ਵਿੱਚ ਆਇਆ।
ਹੂੰ ਹਾਂ, ਬਿਨਾਂ।
ਕੀ
ਲਓ ਜੀ, ਨਹੀਂ ਮੈਂ ਵੀ ਫਿਰਨ ਦਾ ਆਣਾ। ਸੌਰੀ ਬਾਈ, ਸੌਰੀ, ਇੰਡੀਕੇਟਰ ਨਹੀਂ ਲਾਇਆ, ਮੇਰੀ ਗਲਤੀ ਆ। ਕਿ ਤੁਹਾਨੂੰ ਉਰੇ ਦਾ ਦੱਸਦੇ ਆ ਵੀ ਜਿਹੜਾ ਨਿਆਣੇ ਦਾ ਖਰਚਾ ਸਕੂਲ ਦਾ, ਉਹ ਪੰਜਵੀਂ ਕਲਾਸ ਤੱਕ ਇਹਨਾਂ ਨੂੰ ਕਿਤਾਬਾਂ, ਮਤਲਬ ਕਿ ਸਕੂਲ ਦਾ ਕੋਈ ਖਰਚਾ ਨਹੀਂ ਜੀ ਹੈ ਉਰੇ, ਨਾ ਕੋਈ ਫੀਸ ਆ, ਨਾ ਕਿਤਾਬਾਂ ਦਾ ਖਰਚਾ ਕੋਈ। ਹਾਂ, ਕਾਪੀਆਂ ਤੁਹਾਨੂੰ ਆਪ ਲੈਣੀਆਂ ਪੈਂਦੀਆਂ, ਕਿਤਾਬਾਂ ਸਕੂਲ ਵਾਲੇ ਪਰਚੀ ਦੇ ਦਿੰਦੇ ਆ ਤੁਹਾਨੂੰ ਪੇਪਰ ਬਣਾ ਕੇ, ਅਤੇ ਉਹ ਤੁਹਾਨੂੰ ਦੇਣਾ ਪੈਂਦਾ ਕਿਤਾਬਾਂ ਵਾਲੀ ਦੁਕਾਨ 'ਚ, ਅਤੇ ਉਹ ਕਿਤਾਬਾਂ ਤੁਹਾਡੀਆਂ ਮੰਗਾ ਦਿੰਦੇ ਆ।
ਵੀਡੀਓ ਲੈ ਫੜੋ।
ਹਾਂ, ਜੇ ਉਹਨਾਂ ਦੀ ਜਿਲਤਾਂ ਚੜਾਉਣੀਆਂ, ਮਤਲਬ ਕਿ ਜਿਵੇਂ ਆਪਣੇ ਉੱਥੇ ਇੰਡੀਆ ਚੜਾਉਂਦੇ ਆਪਾਂ ਨਵੀਆਂ ਕਿਤਾਬਾਂ ਦੇ ਲੈ ਕੇ ਜਿਲਤਾਂ, ਅਤੇ ਉਹਦੇ ਪੈਸੇ ਤੁਸੀਂ ਦੇਣੇ, ਨਹੀਂ ਤੁਸੀਂ ਜਿਹੜੀ ਕਿਤਾਬਾਂ ਦਾ ਕੋਈ ਪੈਸਾ ਨਹੀਂ ਹੈ, ਅਤੇ ਕਾਪੀਆਂ ਤੁਸੀਂ ਆਪਣੀ ਖਰੀਦਣੀਆਂ, ਕਾਪੀਆਂ ਦੇ ਪੈਸੇ ਆ।
ਮੈਂ ਤੇ ਆ ਮਸ਼ੀਨ ਫੈਂਟ ਦੇਣੀ ਮਸ਼ੀਨ ਫੈਂਟ ਦੇਣੀ।
ਸਕੂਲ ਦੀ ਫੀਸ ਨਹੀਂ ਕੋਈ ਵੀ ਹੈ ਜੀ ਜਦ ਪੰਜਵੀਂ ਕਲਾਸ ਤੱਕ। ਅਤੇ ਜਿੰਨਾ ਕੁ ਹੁਣ ਦਾ ਔਰ ਪੰਜਵੀਂ ਕਲਾਸ ਤੱਕ ਹਰੇਕ ਪਿੰਡ 'ਚ ਸਕੂਲ ਆ ਉਰੇ। ਅਤੇ ਮਤਲਬ ਕਿ ਉਹਦੇ ਬਾਅਦ ਜੇ ਬੰਦੇ ਨੇ ਪੰਜਵੀਂ ਕਲਾਸ ਤੋਂ ਬਾਅਦ ਜਿਵੇਂ ਆ ਕੋਰਸ ਕਾਰਸ ਜਿਹੇ ਕਰਦੇ ਨੇ, ਇਹ ਕੋਰਸ ਚੱਲ ਪੈਂਦੇ, ਉਹਦੇ ਬਾਅਦ ਹੀ ਚੱਲ ਪੈਂਦਾ ਬੰਦੇ ਨੇ ਵੀ ਕਿਹੜੀ ਲਾਈਨ 'ਚ ਪੈਣਾ ਜਵਾਕ ਨੇ। ਉਹਦੇ ਹਿਸਾਬ ਨਾਲ ਫਿਰ ਗਾਹਾਂ ਸਕੂਲਾਂ 'ਚ ਚਲੇ ਜਾਂਦੇ ਆ। ਜਿਵੇਂ ਲਾ ਲਓ ਵੀ ਮਾਂ ਸਾਨੂੰ ਮਾਨਤੋਆ ਪੈਂਦਾ, ਆਹ ਸਹੂਲਾ ਸਾਡੇ ਕੋਲ ਇੱਧਰ ਕਾਸਤੀ ਲਿਆਉਂਦੇ ਆ, ਹੈਗੇ ਜਾਣੀ ਕਿ ਦਸ ਦਸ ਸੱਤ ਸੱਤ ਕਿਲੋਮੀਟਰ 'ਤੇ ਸਕੂਲ ਬੜੇ, ਜਿੱਥੇ ਬਾਅਦ 'ਚ ਜਵਾਕ ਅਤੇ ਬੱਸਾਂ ਆਉਂਦੀਆਂ ਨੇ, ਪ੍ਰਾਈਵੇਟ ਬੱਸਾਂ ਜਿਹੜੀਆਂ ਮਤਲਬ ਕਿ ਆ ਰੱਖ ਲਓ ਸਵਾਰੀਆਂ ਵਾਲੀਆਂ, ਸਪੈਸ਼ਲ ਸਕੂਲ ਬੱਸ ਨਹੀਂ ਜਿਹੜੀਆਂ ਦੂਜੀਆਂ ਨੇ, ਫਿਰ ਉਹਨਾਂ 'ਚ ਬੰਦਾ ਜਵਾਕ ਚਲੇ ਜਾਂਦਾ। ਉਹ ਟਾਈਮ 'ਤੇ ਬੱਸਾਂ ਲਾਈਆਂ ਹੋਈਆਂ ਨੇ ਸਾਰੀਆਂ। ਲਓ ਜੀ, ਆਪਾਂ ਆ ਗਏ ਭੂਆ ਜੀ ਇਹਨਾਂ ਦੇ ਘਰੇ, ਦੇਖਦੇ ਹਾਂ ਕਿਆ ਕਰਦੇ ਆ ਵੀ। ਮੈਨੂੰ ਤਾਂ ਲੱਗਦਾ ਸੁੱਤੇ ਪਏ ਲੱਗਦੇ ਮੈਨੂੰ।
ਸੁੱਤੇ ਫੁੱਲਾਂ ਵਿੱਚ ਆ ਤੇ ਦੇਖ ਲਓ।
ਕਿਆ ਖੰਡਾ ਤੇ ਗੁਰਸੀਰਤ ਨੇ?
ਪਤਾਤੇ।
ਪੱਤੇ ਆ ਉਹ।
ਆ ਭੁੱਲ ਗਈ।
ਪਤਾ ਤੇ ਨਹੀਂ ਹੈ, ਪੱਤੇ ਆ।
ਆ ਗੇਟ ਲਾਇਆ ਨੀ ਨਾ।
ਲਓ ਵੀ, ਰਿਸ਼ਤੇਦਾਰਾਂ ਨੂੰ ਪਤਾ ਵੀ ਨਹੀਂ ਗੇਟ ਖੁੱਲ੍ਹਾ ਹੈ ਮੇਰੇ ਖਿਆਲ ਹੈਂ।
ਪਾਪਾ ਨੂੰ ਆਇਆ। ਬਾਥੂ।
ਬਾਥੂ ਤੋੜੋ ਸਾਗ ਵਾਸਤੇ। ਲਓ ਵੀ, ਦੇਖੀਏ ਸਬਜ਼ੀਆਂ ਭੂਆ ਜੀ ਇਹਨਾਂ ਦੀਆਂ। ਲੈ, ਭੂਆ ਜੀ ਇਹਨਾਂ ਨੇ ਤਾਂ ਬਤਾਊਂ ਵੀ ਲਾ ਲਏ, ਆਪਾਂ ਰਹਿ ਗਏ ਇਸ ਵਾਰ। ਮਿਰਚਾਂ ਦੇਖ ਲਾ ਕਿੱਡੀਆਂ ਕਿੱਡੀਆਂ ਹੋ ਗਈਆਂ।
ਆ ਤਾਂ ਲੈ ਕੇ ਆਂਦੀ ਨਹੀਂ ਮਨਜੀਤ ਨੇ ਏਡੇ ਏਡੀਆਂ ਹੀ।
ਅੱਛਾ, ਮੈਂ ਕਿਹਾ ਘਰੇ ਪਨੀਰ ਤਿਆਰ ਕਰੀ ਆ।
ਹਾਂ।
ਬੱਗਾ ਸਬਜ਼ੀ ਘੱਟ ਦਿਖਦੀ ਆ ਤੁਹਾਡੀ, ਘਾਹ ਜ਼ਿਆਦਾ ਦਿਖਦਾ।
ਦੇਖੋ, ਬਾਥੂ ਇਹ ਬਹੁ ਹੋਇਆ ਵਾ ਜੀ।
ਇਹਨਾਂ ਨੇ ਪਾਲਿਆ ਹੋਇਆ ਇਹ ਸਾਗ ਬਣਾਉਣਗੇ, ਇੱਕ ਸਕੀਮੀ ਬੰਦੇ ਆ ਇਹ।
ਆਹ ਦੁਕਾਨਾਂ ਨੇ ਛੱਡਤੀਆਂ ਬੇਲਾਂ ਜਿਹੜੀ ਉਦਣ ਲਾ ਕੇ ਗਏ ਆ।
ਹੈਂ?
ਆਹ ਉਦਣ ਮੈਂ ਲਾ ਕੇ ਗਈ ਸੀ ਮਿਰਚਾਂ।
ਲਗਰ ਵੀ ਘਾਹ ਤਾਂ ਇੰਨਾ ਹੋਇਆ ਵਾ, ਸਬਜ਼ੀ ਘੱਟ ਦਿਖਦੀ, ਘਾਹ ਜ਼ਿਆਦਾ ਦਿਖਦਾ।
ਮੀਂਹ ਕਰਕੇ ਗੁੱਡੇ ਨੀ।
ਤਾਂ ਮਗਰ ਗਿਰ ਗਿਆ। ਆ ਮੱਖੀ ਦੇਖੀ ਕਿੱਥੋਂ ਆਈ ਹੋਈ ਹੈ।
ਲਓ ਜੀ, ਰਿਸ਼ਤੇਦਾਰ ਆਏ ਭੂਆ ਜੀ ਇਹਨਾਂ ਦੇ,
ਕਿਆ ਹੋ ਗਿਆ?
ਇਹਨੂੰ ਮੁੰਡੇ ਨੇ ਸਹਿ ਵੀ ਰੋਇਆ, ਇਹਨੇ ਗਿਰ ਜਾਣਾ।
ਰੌਣਕਾਂ ਲੱਗੀਆਂ ਹੋਈਆਂ ਪੂਰੀਆਂ। ਆ ਇਹਨੇ ਮੂੰਹ ਬਣਾ ਲੈਣਾ ਜਵਾਕ ਨੇ।
ਸਹਿਜ ਕਰੀ ਕੋਲ ਨੂੰ, ਉਹਦੇ ਕੋਲ ਨੂੰ। ਹਾਏ, ਗਿਰ ਜੂਗਾ ਭਾਈ, ਗਿਰ ਚੱਕ ਲਿਆ।
ਤੇ ਦਾਦੀ ਕੋਲ
ਬਾਹਰ ਨਹੀਂ ਹੈਗੀ।
ਚੱਲ ਮਾਰ ਬੋਲ ਇਹਦੇ ਕੋਲ ਨੂੰ, ਖੇਲੂਗਾ ਇਹ।
ਮਾਰ ਗੁਰਸਿੱਖ।
ਦੋਨੇ ਕੁੜੀਆਂ ਵੀ ਪਹਿਲਾਂ ਖੇਲਦੀਆਂ ਥੱਕ ਗਈ, ਥੱਕ ਗਈ।
ਹੈਂ?
ਪਤਾ ਨਹੀਂ ਕਿਆ ਕਹਿੰਦੀ ਆ।
ਉਹਦਾ ਜ਼ੋਰ ਹੀ ਬਹੁਤ ਲੱਗਿਆ ਹੋਇਆ।
ਪਹਿਲਾਂ ਬੋਲ ਨੂੰ ਸੱਦ ਕੇ ਸਤਿ ਸ਼੍ਰੀ ਅਕਾਲ ਬੁਲਾ।
ਹਾਂ, ਸਤਿ ਸ੍ਰੀ ਅਕਾਲ ਬੁਲਾ ਪਹਿਲਾਂ, ਬੋਲ ਛੱਡ ਕੇ ਇੱਧਰ ਨੂੰ ਕਰ। ਹਾਂ, ਆ ਉਹਦੇ ਉਹ ਤਾਂ ਕਰ ਲਿਆ ਮੂੰਹ ਇੱਧਰ ਨੂੰ। ਕਰੀ ਕੁਰਸੀ ਵਿੱਚ ਕਰੀ, ਕਰਕੇ ਦਿਖਾਈ ਕਿਵੇਂ ਕਰਦੀ ਸੀ ਲੱਤਾਂ ਨੂੰ। ਲੈ ਚੱਲ ਤੂੰ ਕਰ ਦਾਂਗਾ ਹਰਲੀਨ।
ਨਾਲੇ ਹੁਣ ਇਹਦੇ ਪਰ ਪਈ ਬੈੱਡ ਪਰ ਉਹ ਕਰਦੀ ਦੀ ਪਿੱਛੇ ਨੂੰ।
ਹਾਂ ਹੈ ਭਾਬੀ, ਇਹ ਉਹ ਗ- ਇਹਨਾਂ ਦੀ ਰਵਿੰਦਰ ਅਰਸ਼ਨਾ ਦੀ ਫੀਸ ਲੱਗ ਗਈ ਸੀ ਦਸਵੀਂ, ਜਿਵੇਂ ਦਸਵੀਂ ਕਲਾਸ ਚ ਤਾਂ ਰਵਿੰਦਰ ਫੀਸ ਦਿੰਦਾ
ਯੋਗਾ।
ਨਹੀਂ ਨਹੀਂ।
ਤਾਂ ਸਕੂਲ ਚ ਹੁਣ ਫੀਸ ਨਹੀਂ ਹੈ ਨਹੀਂ ਉਰੇ ਜਵਾਕਾਂ ਦੀ ਹੈ।
ਨਹੀਂ, ਕੋਈ ਵੀ ਨਹੀਂ, ਕਿਤਾਬਾਂ ਦਾ ਖਰਚਾ।
ਕਿਤਾਬਾਂ ਵੀ ਫ੍ਰੀ ਆ, ਕਾਪੀਆਂ ਦਾ ਖਰਚਾ ਹੈ।
ਨਹੀਂ ਨਹੀਂ, ਕਿਤਾਬਾਂ ਦਾ।
ਕਿਤਾਬਾਂ ਲੱਗ ਗਈਆਂ ਨੀ ਫਿਰ
ਹਾਂ, ਕਿਤਾਬਾਂ ਦਾ ਨਹੀਂ, ਫ੍ਰੀ ਨਹੀਂ ਹੈਗੀਆਂ ਕਿਤਾਬਾਂ।
ਨਾ, ਜਿਵੇਂ ਸਹਿਜ ਨਾਲ ਹੁਣ ਕਿਤਾਬਾਂ ਇਸ ਟਾਈਮ ਕਿਤਾਬਾਂ ਫ੍ਰੀ ਆ, ਕਾਪੀਆਂ ਆਪਣੀਆਂ ਲੈਣੀਆਂ ਪੈਂਦੀਆਂ ਜਾਣੀ ਫਿਰ ਫੀਸ ਵੀ ਨਹੀਂ ਹੈ ਸਕੂਲ ਨੂੰ ਸਹਿਜ ਇਹਨਾਂ ਨੂੰ।
ਪਤਾ ਕੀ ਆ, ਫਿਰ ਜਿਵੇਂ ਹੁਣ ਤੁਹਾਡੇ ਦਮਾਲੇ ਦਮੂਲੇ ਹੁੰਦੇ ਨਾ, ਤਾਂ ਕੋਈ ਦਵਾਂਦਾ ਨਹੀਂ ਤਾਂ ਹੁੰਦਾ ਘਰ ਕਰਕੇ
ਹੂੰ
ਉਹ ਚੀਜ਼
ਤੇ ਲੋ ਜੀ, ਮਤਲਬ ਕਿ ਆਪਣੇ ਜਿਹੜੇ ਦਸਵੀਂ ਕਲਾਸ 'ਚ ਤਾਂ ਨਹੀਂ ਭਾਬੀ ਰਵਿੰਦਰ, ਦਸਵੀਂ ਕਲਾਸ 'ਚ ਜਾਣੀ ਕਿ ਕਿਤਾਬਾਂ ਆਪ ਲੈਣੀਆਂ ਪੈਂਦੀਆਂ, ਫੀਸ ਫੇਰ ਵੀ ਨਹੀਂ ਹੈ, ਫੀਸ ਨਹੀਂ ਹੈ, ਕਿਤਾਬਾਂ ਆਪ ਦੀਆਂ ਹੋ ਜਾਂਦੀਆਂ ਪੰਜਵੀਂ ਕਲਾਸ ਤੋਂ ਬਾਅਦ ਜਾ ਕੇ।
ਜਿਹਦੇ ਈਜ਼ੇ ਬਣਦੇ ਆ ਉਹਨਾਂ ਈਜ਼ੇ ਵਾਲੇ ਨੂੰ
ਨਾ ਸਹਿਜ,
ਜਿਹਦੇ ਈਜੇ ਵੱਧ ਹੁੰਦੇ ਵੀ ਉਹਨੂੰ ਆਪ ਪੈਸੇ ਉਹ ਕਰਨੇ ਪੈਂਦੇ।
ਜਿਹੜਾ ਮੈਂ ਲੰਘੂਗਾ
ਹਾਂ ਉਹ ਦਵਾਂਦਾ ਜਿਹਾ ਹੁੰਦਾ ਕੋਈ।
ਦਮਾਂਦਾ ਹੁੰਦਾ।
ਹੂੰ
ਉਰੇ ਰੋਟੀ ਦਾ ਵੀ
ਜਿਹੜਾ ਮੈਂ
ਆਹ ਉਹਦੇ ਲੈ ਕਿਹੜਾ ਹੈ ਧਨੁਸ਼, ਕਿਆ ਕਹਿੰਦੇ ਇਹਨੂੰ, ਧਨੁਸ਼ ਉਹ,
ਤਾਂ ਆਹੀ ਆ ਜੀ, ਜਿਹਦੇ ਪੰਤਾਲੀ ਸੌ ਈਜੇ ਆ ਉਹਦਾ ਅੱਧ ਖਰਚਾ ਦੇਣਾ ਪੈਂਦਾ ਰੋਟੀ ਦਾ।
ਤੁਸੀਂ ਤੇ ਤੇ ਖੜ ਵੀ ਲੱਗਦੇ ਨਹੀਂ ਹੈਗੇ ਪੈਰ।
ਹਾਂ ਧਨੁਸ਼ ਆਸਣ ਕਰੀ ਨਹੀਂ ਨਾ ਹਰਲੀਨ, ਕਰੀ ਕਰ ਹਰਲੀਨ,
ਈਜ਼ਿਆਂ ਕਰਕੇ
ਹਾਂ, ਤੁਹਾਡੇ ਜੇ ਵੱਧ ਹੋਣਾ ਵੀਰੇ।
ਲੈ ਐਂ ਤਾਂ ਕਰ ਲਿਆ ਧਨੁਸ਼ ਆਸਣ।
ਉਹਦੇ ਕਰਕੇ
ਚੱਲ ਤੂੰ ਵੀ ਕਰ ਕੁੜੀਏ, ਲਾ ਬਾ
ਅੱਛਾ
ਠੀਕ ਹੈ, ਮੈਂ ਬਹੁਤ ਮਿਲਦੇ ਹੁੰਦੇ ਸਕੂਲ।
ਉਹਦੇ ਵਾਂਗ ਕਰ, ਕਰੀ ਗੁਰਸੀਰਤ, ਗੁਰਸੀਰਤ ਕਰ
ਹੁੰਦੀ ਸੀ ਜਨਾਨੀ ਨੇ ਕਹਿਣਾ ਬਣਦਾ ਹੋਇਆ
ਲੀਨੇ ਮਾਂ ਕਰ।
ਕਰ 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 ਲਾ ਸਿਰ ਉਹਨੂੰ, ਲਾ ਪੈਰ ਲਾ, ਹਾਂ ਚੱਲ।
ਜੇ ਤੁਹਾਨੂੰ ਮਿਲਦੇ ਤਾਂ ਮੈਨੂੰ ਤਾਂ ਮਿਲਣੇ ਨਹੀਂ ਹੈਗੇ। ਇੱਕ ਦੋ ਵਾਰ ਮੈਂ ਗਈ ਹਾਂ ਵੀ ਫੇਰ ਫੜ ਲਿਆ
ਕਿੱਥੇ ਸਿੱਖਿਆ ਤੈਂ?
ਮੈਂ
ਮੈਡਮਾਂ ਸਿਖਾਉਂਦੀਆਂ ਨੇ ਸਕੂਲ 'ਚ?
ਮੈਂ ਨਰਮਾ।
ਹੂੰ
ਮਿਲੇ ਜਾਣਗੇ।
ਹਾਂ, ਇਹਨੂੰ ਜੋਤੀ ਨੂੰ ਮਿਲਦੇ ਹੁੰਦੇ ਤੇ ਦੌ ਤੇ ਸਾਡੇ ਕੋਲ ਹੈ
ਟੀਵੀ ਵਿੱਚ ਜਿਹੜਾ ਕੁਝ ਦੇਖਦੇ ਬਸ ਉਹ ਕੁਛ।
ਹਾਂ
ਉਹ ਤਾਂ।
ਤੇ ਕਿਹਦੇ ਜਿਹੜਾ ਲੰਘਾ ਉਹ ਲਿਖਦਾ।
ਲਓ ਵੀ ਨਿਆਣੇ ਨੇ ਖੜਦਮ ਵੱਢਿਆ ਪਿਆ ਇਕੱਠੇ ਹੋ ਕੇ।
ਬਹੁਤ ਘੱਟ ਆ।
ਚਲੋ
ਹਾਂ, ਮੈਨੂੰ ਮਿਲ ਗਿਆ ਮੁੰਡੇ ਦਾ ਡਾਇਪਰ ਦਾ ਕਾਰਡ, ਮੈਨੂੰ ਮੁੰਡੇ ਦਾ ਡਾਇਪਰ ਮਿਲ ਗਿਆ ਅੱਸੀ ਯਾਰ।
ਚਲੋ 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 ਚਲੋ, ਚੱਲ ਹਰਲੀਨ ਚਲੋ,
ਉਹ ਵੀ ਇੱਕ ਸੰਦੀਪ ਆਹ ਮਿਲਦੇ ਆ, ਕਿਆ ਕਹਿੰਦੇ ਜਿੱਕਣਾ ਜਿਹੜੇ ਬੱਸ ਵਿੱਚ, ਸਕੂਲ ਬੱਸ ਚ ਭੇਜਦੇ ਆ, ਹੋਰ ਦੇ ਤਾਂ ਦੀਦੀ ਲੱਗਦੇ ਅੱਸੀ ਅੱਸੀ ਯੂਰੋ, ਉਹਨਾਂ ਦੇ ਸਿਰਫ ਸਤਾਰਾਂ ਰੁਪਏ।
ਚੱਲ ਗੁਰਸੀਰਤ ਚਲੋ ਭੂਆ ਜੀ
ਇੱਥੇ ਕਰ।
ਚੱਲ ਗੁਰਪ੍ਰੀਤ ਚੱਲੀਏ, ਉੱਠ ਭਾਈ ਹੋ ਖੜੀ।
ਚੰਗਾ ਭਾਈ,
ਓਕੇ ਜੀ ਓਕੇ।
ਚਲੋ ਠੀਕ ਹੈ ਭੂਆ, ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ।
ਚਲੋ ਬੱਦਲ ਦੇਖੋ ਬਾਹਰ, ਚਲੋ ਗੱਡੀ ਗਰਾਜ ਚਲਾਈਏ, ਕਿਤੇ ਗੜੇ ਪੈ ਜਾਣ। ਚਲੋ ਠੀਕ ਹੈ ਜੀ, ਤੇ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਆਪਾਂ ਕਰਦੇ ਹਾਂ ਹੁਣ ਇੱਥੇ ਵੀਡੀਓ ਬੰਦ। ਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।